ਬਟਾਲਾ ਦੇ ਭੀੜ-ਭਾੜ ਵਾਲੇ ਇਲਾਕੇ ਸਿਟੀ ਰੋਡ ਵਿੱਚ ਵਾਪਰਿਆ ਦਰਦਨਾਕ ਹਾਦਸਾ। ਇੱਕ ਨੌਜਵਾਨ ਕੱਪੜੇ ਦੀ ਦੁਕਾਨ ਤੇ ਦੋ ਮੰਜ਼ਲੀ ਚੜ੍ਹ ਕੇ ਸਾਈਨ ਬੋਰਡ ਲਗਾ ਰਿਹਾ ਸੀ ਕਿ ਅਚਾਨਕ ਉਸ ਦਾ ਹੱਥ ਹੈ ਜੋ ਹਾਈ ਵੋਲਟ ਤਾਰਾਂ ਨੂੰ ਲੱਗ ਗਿਆ, ਜਿਸ ਮਗਰੋਂ ਇਹ ਨੌਜਵਾਨ ਦੋ ਮੰਜ਼ਲੀ ਜ਼ਮੀਨ ਤੇ ਆ ਕੇ ਡਿੱਗਾ ਅਤੇ ਗੰਭੀਰ ਜ਼ਖਮੀ ਹੋ ਗਿਆ ਤਾਂ ਤਾਰਾਂ ਨਾਲ ਲੱਗਣ ਕਰਕੇ ਕਰੀਬ ਪੰਜਾਹ ਫੀਸਦੀ ਤੱਕ ਝੁਲਸ ਗਿਆ। ਇਸ ਨੂੰ ਸਮੇਂ ਤੇ ਰਹਿੰਦੇ ਬਟਾਲਾ ਦੇ ਸਰਕਾਰੀ ਹਸਪਤਾਲ ਲੈ ਜਾਂਦਾ ਗਿਆ, ਜਿੱਥੇ ਡਾਕਟਰਾਂ ਨੇ ਇਸ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਤੇ ਇਸ ਦੀ ਹਾਲਤ ਗੰਭੀਰ ਦੇਖਦੇ ਹੋਏ ਇਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਚਸ਼ਮਦੀਦਾਂ ਮੁਤਾਬਿਕ ਇਹ ਨੌਜਵਾਨ ਕੰਮ ਕਰ ਰਿਹਾ ਸੀ, ਜਿਸ ਨੂੰ ਬਾਜ਼ਾਰ ਦੇ ਲੋਕਾਂ ਨੇ ਚੱਕ ਕੇ ਤੇ ਹਸਪਤਾਲ ਲਿਆਂਦਾ ਗਿਆ। ਦੁਕਾਨਦਾਰ ਮੁਤਾਬਿਕ ਉਹ ਅੰਦਰ ਸੀ ਤੇ ਬਾਹਰ ਜਦੋਂ ਰੌਲਾ ਪਿਆ ਤਾਂ ਉਸ ਨੇ ਬਾਹਰ ਆ ਕੇ ਦੇਖਿਆ ਤੇ ਪਤਾ ਲੱਗਾ ਕਿ ਜੋ ਵਿਅਕਤੀ ਉੱਪਰ ਕੰਮ ਕਰ ਰਿਹਾ ਸੀ, ਉਹ ਜ਼ਮੀਨ ਤੇ ਆ ਕੇ ਡਿੱਗਾ ਹੈ। ਜੋ ਵਿਅਕਤੀ ਜ਼ਖਮੀ ਹੋਇਆ ਹੈ, ਉਸ ਦੇ ਸਾਥੀ ਨੇ ਦੱਸਿਆ ਕਿ ਉਹ ਅੰਮ੍ਰਿਤਸਰ ਤੋਂ ਇੱਥੇ ਬੋਰਡ ਲਗਾਉਣ ਆਇਆ ਸੀ ਤੇ ਕੰਮ ਤਕਰੀਬਨ ਖਤਮ ਹੋ ਗਿਆ ਸੀ, ਪਰ ਇਸ ਨੂੰ ਨੌਜਵਾਨ ਦਾ ਹੱਥ ਹੈ ਜੋ ਹਾਈ ਵੋਲਟ ਤਾਰਾਂ ਨਾਲ ਲੱਗ ਗਿਆ, ਪਰ ਜਦੋਂ ਉਹ ਥੱਲੇ ਡਿੱਗਿਆ ਤਾਂ ਜਿਸ ਦੁਕਾਨ
ਉਹ ਜਿੰਨੀ ਦੇਰ ਗੱਡੀ ਦੇ ਉਹਨਾਂ ਨੂੰ ਕੁਝ ਹੋਰ ਸਕੂਲ ਹੀ ਤੇ ਬਿਠਾ ਕੇ ਕਰ ਉਹਨੂੰ।
ਐਂਬੂਲੈਂਸ ਨਾਲ ਬੁਲਾ ਲਓ ਯਾਰ।
ਆ ਗਈ ਗੱਡੀ। ਨਹੀਂ ਨਹੀਂ,
ਮੱਥੇ ਦੇ ਸਿਵਲ ਹਸਪੀਟਲ ਆਇਓ। ਐਂਬੂਲੈਂਸ।
ਇਹ
ਦੋ ਮਿੰਟ ਭਾਈ।
ਅਗਲੇ ਦੀ ਜਾਨ ਤੇ ਨਹੀਂ ਨਹੀਂ ਆਪਾਂ ਪੁੱਛ ਲਈਏ ਨਾ ਕੀ ਤੁਸੀਂ ਕਾਹਦੀ ਦੁਕਾਨ ਹੈ ਤੁਹਾਡੀ? ਮੈਂ ਕਿਹਾ ਜੀ ਦੇਖੋ, ਮੈਂ ਕਿਹਾ ਜੀ ਦ- ਪੁੱਛਣਾ ਦੱਸਣਾ ਤਾਂ ਪਏਗਾ ਹੀ ਨਾ। ਉਹ ਬਾਅਦ ਚ ਵੀ ਤਾਂ ਪੁੱਛਣਾ ਹੀ ਹੈ, ਦੱਸ ਦੇ ਨਾ। ਕੀ ਕੰਮ ਕਰਦਾ ਪਿਆ ਇਹ ਤੁਹਾਡੀ ਦੁਕਾਨ ਤੇ?
ਸਾਡੀ ਦੁਕਾਨ ਤੇ ਭਾਈ ਬਾਹਰ ਬੋਰਡ ਬਣਾਉਂਦਾ ਪਿਆ।
ਹਾਂਜੀ, ਕਿੰਨੀ ਦੇਰ ਹੋ ਗਈ ਕੰਮ ਕਰਦਾ ਪਿਆ ਨੂੰ?
ਪੰਦਰਾਂ ਵੀਹ ਦਿਨ ਹੋ ਗਏ ਭਾਈ।
ਹਾਂ, ਤੇ ਕਾਹਦਾ ਬੋਰਡ ਬਣਾਉਣ ਡਿਆ ਇਹ?
ਨਹੀਂ, ਇਹ ਦੋ ਇਹਨੂੰ ਦੋ ਦਿਨ ਹੀ ਹੋਏ ਨੇ। ਉਹ ਸਟਿੱਕਰ ਬੋਰਡ ਨਾਲ ਸਟਿੱਕਰ ਲਾਉਂਦੇ ਭਾਈ, ਅੱਖਰ ਲਾਉਂਦੇ ਦੁਕਾਨ ਦੇ ਨਾਲ।
ਕਾਹਦੇ? ਹਾਂ, ਕੀ ਹੋਇਆ ਕੀ ਫਿਰ?
ਪਤਾ ਨਹੀਂ ਭਾਈ, ਉੱਪਰੋਂ ਕਹਿੰਦੇ ਆ ਉੱਪਰ ਕੰਮ ਕਰਦਾ ਪਿਆ, ਅੱਖਰ ਲਾ ਲਏ ਤੇ ਕਹਿੰਦੇ ਪਤਾ ਨਹੀਂ ਨਾਲ ਹੀ ਥੱਲੇ ਡਿੱਗ ਪਿਆ, ਕਹਿੰਦੇ ਅੱਖਰਾਂ ਨੂੰ।
ਇਹਨੂੰ ਤੁਹਾਡੀ ਮਾਰਕੀਟ ਦੇ ਲੋਕ ਚੁੱਕ ਕੇ ਲਿਆਏ, ਤੁਸੀਂ ਕਿਉਂ ਨਹੀਂ ਲਿਆਏ?
ਆਪਾਂ ਹੀ ਆਏ ਭਾਈ, ਸਾਰੇ ਸਾਡੀ ਦੁਕਾਨ ਦੇ ਬੰਦੇ ਭਾਈ, ਮਾਰਕੀਟ ਤੋਂ ਥੋੜ੍ਹਾ ਚੁੱਕੇ, ਸਾਡੀ ਦੁਕਾਨ ਦੇ ਬੰਦੇ ਆ, ਸਾਡੀ ਦੁਕਾਨ ਦੇ ਬੰਦੇ ਸਾਰੇ ਭਾਈ।
ਹਾਂ ਹਾਂ ਹਾਂ, ਕਿੱਦਾਂ ਕਰੰਟ ਪਿਆ ਇਹਨੂੰ?
ਭਾਈ ਮੈਂ ਤਾਂ ਅੰਦਰ ਕੰਮ ਕਰਦਾ ਭਾਈ, ਮੈਨੂੰ ਥੋੜ੍ਹਾ ਪਤਾ ਭਾਈ ਕਿੱਦਾਂ ਪਿਆ।
ਕਾਹਦੀ ਦੁਕਾਨ ਆ ਤੁਹਾਡੀ?
ਕੱਪੜੇ ਦੀ ਭਾਈ, ਕੱਪੜੇ ਦੀ।
ਹਾਂਜੀ। ਅੱਛਾ, ਕੀ ਕਿੰਨੀ ਦੇਰ ਦਾ, ਕਿੰਨੇ ਦਿਨਾਂ ਤੋਂ ਇਹ ਕੰਮ ਕਰਦਾ ਪਿਆ ਇਹ?
ਇਹ ਤਿੰਨ ਦਿਨਾਂ ਤੋਂ ਭਾਈ ਕੰਮ ਕਰਦਾ ਭਾਈ। ਭਾਈ ਬੋਰਡ ਬਣਾ ਕੇ ਬੋਰਡ ਬਣਾ ਕੇ ਚਲ ਗਏ ਤੇ ਇਸ ਅੱਖਰ ਲਾਣ ਆਏ ਭਾਈ,
ਹਾਂ ਹਾਂ, ਇਹ ਵੀ ਇਲੈਕਟ੍ਰਿਕ ਦਾ ਕੰਮ ਕਰਦਾ ਵਾ?
ਅੱਖਰ ਲਾਣ ਆਏ ਭਾਈ।
ਹਾਂ, ਬੋਰਡ ਦਾ।
ਹਾਂ, ਬੋਰਡ ਦੇ ਰੱਖੇ ਨਹੀਂ ਹੁੰਦੇ ਨਾਲ ਹੀ ਉਹ ਲਾਣ ਆਏ
ਹਾਂ, ਕਿੰਨੀ ਉਚਾਈ ਤੋਂ ਡਿੱਗਿਆ?
ਭਾਜੀ। ਮੈਨੂੰ ਪਤਾ ਨਹੀਂ, ਮੈਂ ਤਾਂ ਅੰਦਰ ਆ ਭਾਈ, ਮੈਨੂੰ ਥੋੜ੍ਹਾ ਪਤਾ ਮੈਂ ਕੀ ਆ। ਮੈਂ ਤਾਂ
ਨਹੀਂ, ਤੁਹਾਡੀ ਦੁਕਾਨ ਤੇ ਕੰਮ ਕਰਦਾ ਪਿਆ ਸੀ, ਆਫਟਰ ਪਤਾ ਹੀ ਹੋਏਗਾ ਵੀ ਇੰਨੀ।
ਮੈਂ ਤਾਂ ਭਾਜੀ ਉੱਪਰ ਗਾਹ ਹੋ ਜਾਂਦਾ ਪਿਆ ਆਪਣੀ ਦੁਕਾਨ ਤੇ, ਮੈਨੂੰ ਪਤਾ ਮੈਂ ਥੱਲੇ ਆਵਾਜ਼ ਆਈ ਤੇ ਮੈਂ ਥੱਲੇ ਭੱਜਾ ਭੱਜਾ ਆਇਆ ਤੇ ਮੈਂ
ਹਾਂ, ਠੀਕ।
ਮੇਰਾ ਨਾਮ ਮਨਰਾਜ ਸਿੰਘ।
ਕਿੱਥੋਂ ਆਏ ਜੇ?
ਅੰਮ੍ਰਿਤਸਰ ਤੋਂ ਆਏ ਭਾਈ।
ਕੀ ਕਰਦੇ ਜੇ ਇਹ?
ਭਾਈ ਲੈਟਰ ਲਾਉਂਦੇ ਆ ਤੇ ਇੱਦਾਂ ਰਾਤ ਦਾ ਟਾਈਮ ਹੀ ਲੈਟਰ ਸਾਰੇ ਲੱਗ ਕੇ ਗੋਹ ਖੋਲ੍ਹਣੇ ਆ, ਉਹਦੀ ਬਾਂਹ ਲੱਗ ਗਈ ਕਿਤੇ ਤੇ ਉੱਥੇ ਡਿੱਗ ਗਿਆ ਭਾਈ।
ਕਿੰਨਾ ਕੁ ਉੱਚਾ ਡਿੱਗਾ?
ਦੋ ਮੰਜ਼ਿਲਾ।
ਤੇ ਜਦੋਂ ਡਿੱਗਾ ਕਿੰਨੀ ਦੇਰ ਬਾਅਦ ਦੁਕਾਨ ਵਾਲਿਆਂ ਨੇ ਚੁੱਕਿਆ ਜਾਂ ਕਿੰਨੇ?
ਉਹ ਦੁਕਾਨ ਵਾਲੇ ਭਾਈ ਲਾਗੇ ਖਲੋਤੇ ਰਹੇ ਸੀ, ਉਹਨਾਂ ਨੇ ਹੱਥ ਹੁੱਥ ਨਹੀਂ ਲਾਇਆ ਤੇ ਬਾਕੀ ਮੁੰਡਿਆਂ ਨੇ ਲੈਟ ਲਾਗੇ ਲਾ ਗਏ ਸੀ।
ਹੂੰ। ਤੇ ਉਹਨਾਂ ਨੇ ਕਿਉਂ ਨਹੀਂ ਹੱਥ ਲਾਇਆ?
ਪਤਾ ਨਹੀਂ ਭਾਈ, ਉਹ ਪੌੜੀਆਂ ਭਾਈ ਭਾਈ ਕੋ ਫੁੱਲ ਪੌੜੀਆਂ ਦੇ ਖਲੋਤੇ ਰਹੇ ਸੀ ਉਹ।
ਹੂੰ। ਤੇ ਇੱਥੇ ਕੀ ਹਾਲਾਤ ਨੇ ਹੁਣ ਉਹਦੇ?
ਹੁਣ ਭਾਈ ਇਹ ਮਹਾਂ ਸਾਹ ਸਾਹ ਨਹੀਂ ਨੂੰ ਆਉਂਦੇ, ਮਹਾਂ ਸਾਹ ਆਏ ਆ ਵੱਧ ਦਵਾਈ ਦਵਾਈ ਦੇ ਛਾਤੀ ਛੁੱਤੀ ਨੱਪੀ ਫੇਰ ਸਾਹ ਆਏ, ਸਾਹ ਨਹੀਂ ਆਉਂਦੇ ਇਹਨੂੰ।
ਕਿ ਅੰਮ੍ਰਿਤਸਰ ਕਿੱਥੇ ਕੰਮ ਕਰਦਾ?
ਅੰਮ੍ਰਿਤਸਰ ਭਾਈ ਬੱਸ ਸਟੈਂਡ ਲਾਗੇ।
ਅੱਗੇ ਬੰਦੇ ਨੂੰ
ਕੁਛ ਨਹੀਂ, ਆਪਾਂ ਉਹ ਫਿਟਿੰਗ ਕਰਦੇ ਪਏ ਸੀ ਪੀ ਵੀ ਸੀ ਦੀ।
ਕੌਣ ਕਰਦਾ ਪਿਆ ਸੀ? ਇਹ ਬੰਦਾ?
ਆਹੀ ਮੁੰਡਾ ਸੀ, ਸਟੀਕਰ ਹੀ ਲਾਉਣ ਡੇ ਸੀ ਉੱਪਰ।
ਹਾਂ।
ਤੇ ਕੁਛ ਨਹੀਂ, ਪਤਾ ਨਹੀਂ ਬਾਂਸ ਵਿੰਗਾ ਹੋਇਆ ਵਾ, ਬਸ ਤਾਰਾਂ ਨਾਲ ਤਾਰਾਂ ਜੁੜ ਗਈਆਂ ਤੇ ਇਹਨੂੰ ਕਰੰਟ ਪੈ ਗਿਆ, ਉੱਤੋਂ ਥੱਲੇ ਡਿੱਗ ਗਿਆ, ਸਿਰ ਪਾਟਾ।
ਕਿੰਨੀ ਕਿੰਨੀ ਕੁ ਉਚਾਈ ਤੋਂ?
ਡੇਢ ਕੁ ਮੰਜ਼ਿਲ ਤੋਂ।
ਡੇਢ ਮੰਜ਼ਿਲ ਤੋਂ ਉੱਪਰੋਂ ਡਿੱਗਾ। ਕਿੰਨੀ ਦੇਰ ਬਾਅਦ ਚੁੱਕ ਕੇ ਲਿਆਂਦਾ ਗਿਆ ਇਹਨੂੰ?
ਇਹ ਆਪਾਂ ਹੀ ਲਿਆਏ ਆ ਚੁੱਕ ਕੇ ਪੰਦਰਾਂ ਵੀਹ ਮਿੰਟ ਬਾਅਦ।
ਤੇ ਉਸੇ ਵੇਲੇ ਜਿ- ਜਿਨ੍ਹਾਂ ਦੀ ਦੁਕਾਨ ਤੇ ਕੰਮ ਕਰਦਾ ਪਿਆ ਉਹਨਾਂ ਨੇ ਨਹੀਂ ਚੁੱਕਿਆ?
ਸਾਰੇ ਸਾਰਾ ਬਾਜ਼ਾਰ
ਨਹੀਂ ਨਹੀਂ, ਉਹਨਾਂ ਨੇ ਸਾਰੇ ਹੀ ਮਤਲਬ ਹਵਾ ਬੂ ਚੱਲੀ, ਤਾਰ
ਹਾਂ
ਪੰਦਰਾਂ ਮਿੰਟ, ਪੰਜ ਸੱਤ ਮਿੰਟ ਭਾਈ, ਸਾਰੇ ਸਾਹ ਉਤਾਰੇ
ਤਾਰ ਤਾਰ ਤੂਰ ਸਾਈਡ ਤੇ ਕੀਤੀ ਤੇ ਆਪਾਂ ਟੈਂਪੂ 'ਚ ਪਾ ਕੇ ਲੈ ਆਏ।
ਹਾਂ
ਐਂਬੂਲੈਂਸ ਆਈ ਨਹੀਂ, ਫੋਨ ਕੀਤਾ ਸੀਗਾ, ਦੇਰ ਹੋ ਜਾਣੀ ਸੀ, ਆਪਾਂ ਸੋਚਿਆ
ਹਾਂ।
ਆਪਾਂ ਹੀ ਸਾਰੇ ਪੈਰ ਪੂਰ ਰਗੜੇ ਭਾਈ।
ਬਚ ਜੇ, ਆਪਾਂ ਸਿੱਧਾ ਹੀ ਮੈਂ ਆਪਾਂ ਲੈ ਆਏ।
ਕੋਈ
ਕੀ ਨਾਮ ਜੀ ਆਪਣਾ?
ਰਜੀਵ ਕੁਮਾਰ।
ਇਹ ਕੀ ਅਹ, ਘਟਨਾ ਦਾ ਕੀ ਪਤਾ ਲੱਗਾ ਤੇ ਕੀ ਕਰ ਰਹੇ ਹੋ?
ਘਟਨਾ ਦੀ ਇਨਫੋਰਮੇਸ਼ਨ ਆਈ ਆ, ਲਾਈਟ ਬੰਦ ਹੋਈ ਆ ਤੇ ਲਾਈਟ ਵੇਖਿਆ ਹੁਣ ਆ ਕੇ ਵੇਖਿਆ ਵਾ, ਕਹਿੰਦੇ ਵੀ ਬੰਦਾ ਕੰਮ ਕਰ ਰਿਹਾ ਸੀ ਉੱਤੇ ਇੱਥੇ ਸੰਤ ਕਲਾਸ ਹਾਊਸ ਆ ਇਹਨਾਂ ਦਾ, ਤੇ ਬਾਂਸ ਕਿਤੇ ਟੱਚ ਹੋਇਆ ਇਹਨਾਂ ਦਾ ਤੇ ਉਹਦੇ ਕਰਕੇ ਉਹ ਕਹਿੰਦੇ ਵੀ ਥੱਲੇ ਡਿੱਗ ਪਿਆ ਵਾ। ਹਾਂਜੀ।
ਤਾਰਾਂ ਤੁਰਾਂ ਕਿੰਨੀਆਂ ਕੋਈ ਬਿਜਲੀ ਦੀਆਂ?
ਹਾਂਜੀ, ਤਾਰ ਟੁੱਟ ਗਈ ਹੈ, ਨਾਲ ਹੀ ਤਾਰ ਟੁੱਟ ਗਈ।
ਠੀਕ ਹੈ, ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਹਾਂਜੀ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ?
ਸਾਰੀ ਇਨਫੋਰਮੇਸ਼ਨ ਦੇ ਦਿੱਤੀ ਆ, ਐਸਡੀਓ ਸਾਹਿਬ ਨੂੰ ਦੇ ਦਿੱਤੀ ਆ, ਐਸਡੀਓ ਸਾਹਿਬ ਆੜਦੇ ਆ।
ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਜੀ।
ਕੀ ਹੋਇਆ ਕੀ ਜੀ ਇਹ ਮਾਮਲਾ?
ਇਹ ਸਾਡੇ ਕੋਲ ਜੀ ਇੱਕ ਪੇਸ਼ੈਂਟ ਆਇਆ ਜੀ, ਉਹ ਆਪਣਾ ਬਰਨ ਦੀ ਹਿਸਟਰੀ ਨਾਲ ਆਇਆ ਵਾ ਤੇ ਇਦਾਂ ਕਹਿ ਰਹੇ ਕਿ ਇਲੈਕਟ੍ਰਿਕ ਸ਼ੌਕ ਹੋਇਆ ਸੀ ਪਹਿਲਾਂ, ਉਸ ਤੋਂ ਬਾਅਦ ਜਿੱਦਾਂ ਉਹਦੀ ਬਾਡੀ ਬਰਨ ਹੋਇਆ ਜੀ।
ਕਿੰਨੇ ਪਰਸੈਂਟ ਬਣ
ਬਰਨ ਜੀ ਉਹਦੇ ਪਰਸੈਂਟੇਜ ਅਜੇ ਅਪਰੋਕਸੀਮੇਟਲੀ ਕੋਈ ਅ, ਚਾਲੀ ਤੋਂ ਪੰਜਾਹ ਪਰਸੈਂਟ ਹੈਗੀ ਹੈ ਬਰਨ ਦੀ।
ਸਿਰ 'ਚ ਵੀ ਕਿੰਨੇ ਸੱਟ ਲੱਗੀ?
ਹਾਂ, ਸਿਰ 'ਚ ਡਿੱਗਣ ਕਰਕੇ ਉਹਦੇ ਸੱਟ ਲੱਗੀ ਹੈ, ਕਹਿੰਦੇ ਕੋਈ ਹਾਈਟ ਤੋਂ ਡਿੱਗਾ ਵੀ ਹੈ ਨਾਲ।
ਕੀ ਹਾਲਾਤ ਨੇ ਇਹਦੇ?
ਹਾਲਾਤ ਤੇ ਅਜੇ ਸੀਰੀਅਸ ਹੈ ਜੀ। ਅਸੀਂ ਅ, ਮੁੱਢਲੀ ਜਿਹੜੀ ਅ, ਆਪਣਾ ਟ੍ਰੀਟਮੈਂਟ ਇਹਨੂੰ ਦੇ ਕੇ ਤੇ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਰੈਫਰ ਕਰਾਂਗੇ।
ਹਾਲਾਤ ਕਿੱਦਾਂ ਦੇ ਨੇ?
ਸੀਰੀਅਸ ਹੈ ਜੀ, ਸੀਰੀਅਸ, ਹਾਂਜੀ।